ਅੱਜ ਇੱਥੇ ਲੁਧਿਆਣਾ ਵਿਖੇ ਈਸੜੂ ਭਵਨ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਪੰਜਾਬ ਚੈਪਟਰ ਦੀ ਜਥੇਬੰਦੀਆਂ ਦੀ ਮੀਟਿੰਗ ਹੋਈ ਆ। ਉਸ ਮੀਟਿੰਗ ਦੇ ਵਿੱਚ ਜਿਹੜੇ ਫੈਸਲੇ ਲਏ ਗਏ ਆ, ਉਹਦੇ ਸਭ ਤੋਂ ਵੱਡਾ ਫੈਸਲਾ ਅਸੀਂ ਲਿਆ ਵਾ ਕਿ ਇਹ ਪੰਜਾਬ ਦੇ ਵਿੱਚ ਇਹਨਾਂ ਦਿਨਾਂ ਵਿੱਚ ਇੰਨਾ ਹਵਾ 'ਚ ਮੋਇਸਚਰ ਆ ਗਿਆ, ਬਾਰਿਸ਼ ਵੀ। ਅਸੀਂ ਕਹਿੰਦੇ ਆ ਵੀ ਇਹ ਲੋਕਾਂ ਦਾ ਝੋਨਾ ਜਿਹੜਾ ਵਾ ਉਹ ਬਾਈ ਪਰਸੈਂਟ ਮੋਇਸਚਰ ਤੇ ਖਰੀਦਿਆ ਜਾਵੇ। ਤਾਮਿਲਨਾਡੂ 'ਚ ਵੀ ਇਹ ਗੱਲ ਉੱਠੀ ਹੈ ਤੇ ਉਹਨਾਂ ਦਾ ਇਹ ਵਿਕਿਆ ਉਹਨੇ ਦਿਨਾਂ 'ਚ। ਮੈਂ ਇਹ ਵੀ ਕਹਿਣਾ ਚਾਹੁੰਦਾ ਵੀ ਬਾਈ ਪਰਸੈਂਟ ਮੋਇਸਚਰ ਜਿਹੜਾ ਵਾ ਅੱਜ ਤੋਂ ਪੰਜ ਸੱਤ ਸਾਲ ਪਹਿਲਾਂ, ਫਿਰ ਇਹਨਾਂ ਵੀਹ ਪਰਸੈਂਟ ਕਰ ਦਿੱਤਾ, ਫਿਰ ਇਹਨਾਂ ਵੀਹ ਤੋਂ ਅਠਾਰਾਂ ਕਰ ਦਿੱਤਾ, ਫਿਰ ਆ ਪਿਛਲੇ ਦੋ ਸਾਲਾਂ ਤੋਂ ਸਤਾਰਾਂ ਪਰਸੈਂਟ ਕਰ ਦਿੱਤਾ। ਬਾਈ ਪਰਸੈਂਟ ਵੀ ਜਦੋਂ ਲੈਂਦੇ ਸੀ ਉਸ ਵੇਲੇ ਕੋਈ ਐਸੀ ਗੱਲ ਨਹੀਂ ਸੀਗੀ। ਸੋ ਇਸ ਕਰਕੇ ਮੋਇਸਚਰ ਦਾ ਜਿਹੜਾ ਇਹਨਾਂ ਦਾ ਧੰਦਾ ਵਾ ਇਹ ਬਿਲਕੁਲ ਫਰਾਡ ਆ, ਲੋਕਾਂ ਨੂੰ ਲੁੱਟਣ ਦਾ ਬਣਾਇਆ ਵਾ। ਮੋਇਸਚਰ ਮੀਟਰ ਵੀ ਉਹਨਾਂ ਦੇ ਠੀਕ ਨਹੀਂ ਗੇ, ਪੰਜ ਪੰਜ ਪਰਸੈਂਟ ਉਹ ਪਹਿਲਾਂ ਹੀ ਵਧਾ ਕੇ ਦੱਸਦੇ ਆ। ਸੋ ਇਸ ਕਰਕੇ ਕਿਸਾਨਾਂ ਦੀ ਜਿਹੜੀ ਆ ਬਹੁਤ ਵੱਡੇ ਪੱਧਰ ਤੇ ਲੁੱਟ ਹੋਈ। ਇੱਕ ਇਹ ਲਿਆ। ਦੂਸਰਾ ਲਿਆ ਵੀ ਛੱਬੀ ਨਵੰਬਰ ਨੂੰ ਸਾਰੇ ਜਿਹੜਾ ਸਾਡਾ ਮੋਰਚਾ ਸ਼ੁਰੂ ਕੀਤਾ ਹੈ ਦਿੱਲੀ 'ਚ, ਉਹਦੀ ਚੌਥੀ ਵਰ੍ਹੇਗੰਢ ਆ। ਇਹ ਵਰ੍ਹੇਗੰਢ ਅਸੀਂ ਇਹ ਜਿਹੜੀਆਂ ਸਾਡੀਆਂ ਮੰਗਾਂ ਉਸ ਵੇਲੇ ਬਾਕੀ ਰਹਿ ਗਈਆਂ ਨੇ, ਖਾਸ ਕਰਕੇ ਐਮ ਐਸ ਪੀ ਦੀ ਕਾਨੂੰਨੀ ਗਰੰਟੀ ਹੋਵੇ, ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫ ਹੋਵੇ, ਉਹਦੇ ਨਾਲ ਦੀ ਨਾਲ ਜਿਹੜਾ ਬਿਜਲੀ ਬਿੱਲ ਵੀਹ ਸੌ ਬਾਈ ਆ ਉਹ ਰੱਦ ਕੀਤਾ ਜਾਵੇ, ਜਿਹੜੀ ਕਿਸਾਨਾਂ ਦੀ ਜਿਹੜੀ ਆ ਕਰਨੀ ਹੁੰਦੀ ਆ ਫਸਲ ਬੀਮਾ ਯੋਜਨਾ ਉਹ ਸਰਕਾਰ ਕਰੇ। ਇਸੇ ਤਰ੍ਹਾਂ ਸਾਡੇ ਨਾਲ ਛੱਬੀ ਨੂੰ ਟ੍ਰੇਡ ਯੂਨੀਅਨ ਵੀ ਆ ਰਹੀਆਂ। ਅਸੀਂ ਸਮਝਦੇ ਹਾਂ ਸੰਯੁਕਤ ਕਿਸਾਨ ਮੋਰਚਾ ਇਸ ਪਹੁੰਚ ਤੇ ਚਲੇ ਗਿਆ ਕਿ ਇਕੱਲੇ ਇਕੱਲੇ ਨਾਲੋਂ ਜਿੰਨਾ ਅਸੀਂ ਬੱਝਵੇਂ ਰੂਪ 'ਚ ਵੱਡੀ ਗਿਣਤੀ ਵਿੱਚ ਸਾਰੇ ਲੋਕਾਂ ਨੂੰ ਨਾਲ ਲੈ ਕੇ, ਜਿੰਨੇ ਲੋਕ ਇਸ ਵੇਲੇ ਪੀੜਤ ਆ ਸਰਕਾਰ ਤੋਂ, ਉਹ ਲੈ ਕੇ ਉਹਨਾਂ ਦੀਆਂ ਮੰਗਾਂ ਮੋਟੀਆਂ ਮੋਟੀਆਂ ਕਰੀਏ, ਜਿਹਦਾ ਛੱਬੀ ਜਨਵਰੀ ਨੂੰ ਸ਼ੁਰੂਆਤ ਕੀਤਾ ਜਾਊਗਾ। ਅਸੀਂ ਅੱਜ ਮੰਗ ਵੀ ਕਰਦੇ ਹਾਂ ਵੀ ਸਾਰੇ ਪੰਜਾਬ ਦੀਆਂ ਟ੍ਰੇਡ ਯੂਨੀਅਨ ਛੱਬੀ ਤਰੀਕ ਨੂੰ ਉਹ ਉਹਨਾਂ ਦੀ ਪਿੱਛੇ ਮੀਟਿੰਗ ਵੀ ਸਤਾਰਾਂ ਤਰੀਕ ਨੂੰ ਹੋ ਕੇ ਹਟੀ ਆ, ਉਹ ਇਹਦੇ 'ਚ ਵੱਧ ਚੜ੍ਹ ਕੇ ਆਉਣ। ਬਾਈ ਤਰੀਕ ਨੂੰ ਇਸ ਸੰਬੰਧ ਵਿੱਚ ਜ਼ਿਲ੍ਹਾ ਪੱਧਰ ਤੇ ਮੀਟਿੰਗਾਂ ਵੀ ਹੋ ਰਹੀਆਂ, ਉਹਦੇ 'ਚ ਵੀ ਸਾਰੀਆਂ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਟ੍ਰੇਡ ਯੂਨੀਅਨ ਜਿਹੜੀਆਂ ਸ਼ਾਮਲ ਹੋਣ। ਇਹ ਅੱਜ ਅਸੀਂ ਇੱਥੇ ਫੈਸਲੇ ਲਏ ਗਏ ਆ ਤੇ ਅਸੀਂ ਫੇਰ ਪੁਰਜ਼ੋਰ ਮੰਗ ਕਰਦੇ ਹਾਂ ਕਿ ਬਾਈ ਪਰਸੈਂਟ ਮੋਇਸਚਰ ਜਿਹੜਾ ਅੱਜ ਵੀ ਕੀਤਾ ਜਾਵੇ, ਆਉਣ ਵਾਲੇ ਸਮੇਂ 'ਚ ਵੀ ਕੀਤਾ ਜਾਵੇ, ਕਿਸਾਨਾਂ ਦੀ ਤੰਗ ਲੁੱਟ ਬੰਦ ਹੋਵੇ।